ਹੈਲੋ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਸਟੋਰੀ। ਅਖਬਾਰ ਦੇ ਵਿੱਚ ਵਿਆਹ ਦੇ ਦਿੱਤੇ ਇਸ਼ਤਿਹਾਰ ਤੋਂ ਬਾਅਦ ਕਾਫੀ ਵਿਅਕਤੀਆਂ ਨੇ ਆਪਣੀ ਬੇਟੀ ਜਾਂ ਆਪਣੇ ਰਿਸ਼ਤੇਦਾਰ ਕੁੜੀਆਂ ਦੇ ਰਿਸ਼ਤੇ ਦੇ ਲਈ ਮੇਰੇ ਪਿਤਾ ਨੂੰ ਫੋਨ ਕੀਤੇ, ਜਿਨ੍ਹਾਂ ਦੇ ਵਿੱਚੋਂ ਇੱਕ ਫੋਨ ਬਿਜਲੀ ਮਹਿਕਮੇ ਦੇ ਇੱਕ ਬਹੁਤ ਹੀ ਵੱਡੇ ਅਫਸਰ ਮਿਸਟਰ ਅਰੋੜਾ ਦਾ ਆਪਣੀ ਇਕਲੌਤੀ ਧੀ ਦੇ ਲਈ ਰਿਸ਼ਤੇ ਲਈ ਸੀ। ਮੇਰਾ ਰਿਟਾਇਰਡ ਅਧਿਆਪਕ ਪਿਤਾ ਆਪਣੇ ਮੁੰਡੇ ਲਈ ਇੰਨੇ ਵੱਡੇ ਅਫਸਰ ਦਾ ਆਪਣੀ ਕੁੜੀ ਦੇ ਰਿਸ਼ਤੇ ਲਈ ਫੋਨ ਆਉਣ 'ਤੇ ਫੁੱਲਿਆ ਨਹੀਂ ਸੀ ਸਮਾ ਰਿਹਾ। ਮੈਂ ਪਟਿਆਲਾ ਦੇ ਸਭ ਤੋਂ ਵੱਡੇ ਕਾਲਜ ਤੋਂ ਇੰਜੀਨੀਅਰ ਦੀ ਡਿਗਰੀ ਲੈਣ ਦੇ ਬਾਅਦ ਚੰਡੀਗੜ੍ਹ ਦੀ ਇੱਕ ਵੱਡੀ ਐਮ ਐਨ ਸੀ ਵਿੱਚ ਕੰਮ ਕਰਕੇ ਵਧੀਆ ਪੈਕੇਜ ਲੈ ਰਿਹਾ ਸੀ। ਘਰ ਦੇ ਵਿੱਚ ਮਾਤਾ-ਪਿਤਾ ਸਮੇਤ ਅਸੀਂ ਤਿੰਨ ਜਾਣੇ ਸੀ। ਮੇਰੇ ਪਿਤਾ ਨੇ ਆਪਣੀ ਰਿਟਾਇਰਮੈਂਟ ਦੇ ਮਿਲੇ ਪੈਸੇ ਨਾਲ ਪਟਿਆਲਾ ਦੀ ਇੱਕ ਵਧੀਆ ਕਲੋਨੀ ਦੇ ਵਿੱਚ ਦੋ ਮੰਜ਼ਿਲਾ ਮਕਾਨ ਉਸਾਰ ਲਿਆ ਸੀ। ਘਰ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਮੌਜੂਦ ਸਨ। ਟੈਲੀਫੋਨ 'ਤੇ ਹੋਈ ਗੱਲਬਾਤ ਮੁਤਾਬਕ ਦੋਨਾਂ ਪਰਿਵਾਰਾਂ ਅਤੇ ਮੁੰਡੇ-ਕੁੜੀ ਨੂੰ ਆਪਸ ਵਿੱਚ ਦੇਖਣ ਦਾ ਪ੍ਰੋਗਰਾਮ ਬਣਾਇਆ ਗਿਆ। ਮਿਸਟਰ ਅਰੋੜਾ ਦੇ ਵੱਲੋਂ ਆਪਣੇ ਰੁਤਬੇ ਤੇ ਪੈਸੇ ਦਾ ਪ੍ਰਭਾਵ ਵਿਖਾਉਣ ਲਈ ਸ਼ਹਿਰ ਦੇ ਇੱਕ ਮਹਿੰਗੇ ਹੋਟਲ ਦੇ ਵਿੱਚ ਸਾਨੂੰ ਮਿਲਣ ਦਾ ਸੱਦਾ ਦਿੱਤਾ ਗਿਆ। ਅਸੀਂ ਤਿੰਨੇ ਟੈਕਸੀ ਰਾਹੀਂ ਸਮੇਂ 'ਤੇ ਉਹ ਹੋਟਲ ਪਹੁੰਚੇ। ਸਾਡੇ ਪਹੁੰਚਣ ਤੋਂ ਪਹਿਲਾਂ ਹੀ ਉੱਥੇ ਮਿਸਟਰ ਤੇ ਮਿਸਿਜ਼ ਅਰੋੜਾ, ਉਹਨਾਂ ਦੇ ਦੋ ਪੁੱਤ, ਬਹੂਆਂ ਅਤੇ ਮੇਰੀ ਹੋਣ ਵਾਲੀ ਪਤਨੀ ਮਾਨਸੀ ਮੌਜੂਦ ਸੀ। ਸਾਰਿਆਂ ਵੱਲੋਂ ਖੜ੍ਹੇ ਹੋ ਕੇ ਸਾਡਾ ਸਵਾਗਤ ਕੀਤਾ ਗਿਆ। ਰਸਮੀ ਗੱਲਬਾਤ ਤੋਂ ਬਾਅਦ ਮਿਸਟਰ ਅਰੋੜਾ ਨੇ ਆਪਣੇ ਬਾਕੀ ਪਰਿਵਾਰ ਮੈਂਬਰਾਂ ਦੇ ਨਾਲ ਜਾਣ ਪਛਾਣ ਕਰਵਾਈ। ਦੱਸਿਆ ਕਿ ਉਹਨਾਂ ਦਾ ਵੱਡਾ ਬੇਟਾ ਬਿਜਲੀ ਮਹਿਕਮੇ ਦੇ ਵਿੱਚ ਕੰਮਾਂ ਦੀ ਠੇਕੇਦਾਰੀ ਕਰਨ ਦੇ ਨਾਲ-ਨਾਲ ਉਹਨਾਂ ਨੇ ਆਪਣੇ ਦੋਨਾਂ ਬੇਟਿਆਂ ਨੂੰ ਦੋ ਕੁ ਸਾਲ ਪਹਿਲਾਂ ਹੀ ਬਿਜਲੀ ਦੇ ਵਿੱਚ ਕੰਮ ਵਿੱਚ ਇਸਤੇਮਾਲ ਹੋਣ ਵਾਲੇ ਪੁਰਜ਼ਿਆਂ ਦੀ ਫੈਕਟਰੀ ਸ਼ੁਰੂ ਕਰਵਾਈ ਹੈ। ਮਹਿਕਮੇ ਵਿੱਚ ਹੋਣ ਕਾਰਨ ਤੇ ਬਾਕੀ ਅਫਸਰਾਂ ਨਾਲ ਵਧੀਆ ਸਬੰਧ ਹੋਣ ਕਾਰਨ ਫੈਕਟਰੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਕੇ ਪੂਰੇ ਨੋਟ ਛਾਪ ਰਹੀ ਹੈ। ਦੋਵਾਂ ਭਰਾਵਾਂ ਦੀ ਇਕਲੌਤੀ ਭੈਣ ਮਾਨਸੀ ਨੇ ਚੰਡੀਗੜ੍ਹ ਦੇ ਇੱਕ ਕਾਲਜ ਤੋਂ ਇਸੇ ਸਾਲ ਹੀ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਪੂਰਾ ਕੀਤਾ। ਮੇਰਾ ਕੱਦ-ਕਾਠ, ਪਰਸਨੈਲਿਟੀ ਮੇਰੀ ਹੋਣ ਵਾਲੀ ਘਰਵਾਲੀ ਦੇ ਭਰਾਵਾਂ ਨਾਲੋਂ ਵਧੀਆ ਹੋਣ ਕਾਰਨ ਮੇਰੇ ਮਾਤਾ-ਪਿਤਾ ਉੱਥੇ ਬੈਠੇ ਮਾਣ ਮਹਿਸੂਸ ਕਰ ਰਹੇ ਸਨ। ਮਾਨਸੀ ਦੇ ਨੈਣ-ਨਕਸ਼ ਤਾਂ ਸਧਾਰਨ ਸਨ, ਪਰ ਉਸਦਾ ਗੋਰਾ ਰੰਗ ਤੇ ਗੁੰਦਵਾਂ ਸਰੀਰ ਮੇਰੇ ਲਈ ਉਸਨੂੰ ਪਸੰਦ ਕਰਨ ਲਈ ਕਾਫੀ ਸਨ।
ਘਰਦਿਆਂ ਦੇ ਵੱਲੋਂ ਕੱਲਿਆਂ ਕੱਲਿਆਂ ਨੂੰ ਗੱਲ ਕਰਨ ਦੇ ਦਿੱਤੇ ਟਾਈਮ ਦੇ ਵਿੱਚ ਮੈਂ ਸਿਰਫ਼ ਇੰਨਾ ਹੀ ਪੁੱਛਿਆ ਕਿ ਉਸਨੂੰ ਮੈਂ ਪਸੰਦ ਹਾਂ, ਤਾਂ ਉਸਨੇ ਮੁਸਕਰਾ ਕੇ ਹਾਂ ਕਰ ਦਿੱਤੀ। ਇਸ ਤੋਂ ਬਿਨਾਂ ਸਾਡੇ ਵਿਚਕਾਰ ਹੋਰ ਕੋਈ ਗੱਲਬਾਤ ਨਹੀਂ ਹੋਈ। ਮੈਨੂੰ ਹੋਰ ਥੋੜ੍ਹੀ ਨੱਕਚੜ੍ਹੀ ਜਿਹੀ ਜ਼ਰੂਰ ਲੱਗੀ ਉਹ। ਦੋਨਾਂ ਦੇ ਪਰਿਵਾਰ ਰਿਸ਼ਤੇ ਲਈ ਪਹਿਲਾਂ ਹੀ ਤਿਆਰ ਸਨ। ਸਾਡਾ ਹਾਂ ਕਰਦਿਆਂ ਹੀ ਅਗਲੇ ਹਫ਼ਤੇ ਸਾਡੀ ਮੰਗਣੀ ਦਾ ਐਲਾਨ ਕਰ ਦਿੱਤਾ ਗਿਆ। ਮੰਗਣੀ ਦੀ ਰਸਮ ਅਰੋੜਾ ਪਰਿਵਾਰ ਦੀ ਇੱਕ ਵੱਡੀ ਆਲੀਸ਼ਾਨ ਕੋਠੀ ਅੰਦਰ ਪੂਰੀ ਕੀਤੀ ਗਈ, ਜਿਸ ਦੇ ਵਿੱਚ ਸਿਰਫ਼ ਪਰਿਵਾਰਕ ਮੈਂਬਰ ਤੇ ਬਹੁਤ ਨੇੜੇ ਦੇ ਰਿਸ਼ਤੇਦਾਰ ਸ਼ਾਮਲ ਸਨ। ਦੋਨੇ ਪਰਿਵਾਰ ਸਾਡੇ ਰਿਸ਼ਤੇਦਾਰ ਤੋਂ ਬਹੁਤ ਖੁਸ਼ ਸੀ ਰਿਸ਼ਤੇ ਤੋਂ। ਮੰਗਣੀ ਦੇ ਕਰੀਬ ਤਿੰਨ ਮਹੀਨਿਆਂ ਬਾਅਦ ਅਰੋੜਾ ਪਰਿਵਾਰ ਦੇ ਵੱਲੋਂ ਚੰਡੀਗੜ੍ਹ ਨੇੜਲੇ ਇੱਕ ਫਾਰਮ ਹਾਊਸ 'ਤੇ ਵਿਆਹ ਦਾ ਬਹੁਤ ਵੱਡਾ ਤੇ ਸ਼ਾਨਦਾਰ ਪ੍ਰੋਗਰਾਮ ਰੱਖਿਆ ਗਿਆ, ਜਿੱਥੇ ਆਪਣੇ ਦੋਸਤਾਂ, ਰਿਸ਼ਤੇਦਾਰਾਂ ਦੇ ਇਲਾਵਾ ਉਹਨਾਂ ਦੇ ਵਾਕਫਦਾਰਾਂ, ਸ਼ਹਿਰਾਂ ਦੀਆਂ ਵੱਡੀਆਂ-ਵੱਡੀਆਂ ਹਸਤੀਆਂ, ਕਈ ਵੱਡੇ ਅਫਸਰ ਉਹਨਾਂ ਦੀ ਧੀ ਅਤੇ ਜਵਾਈ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਹੋਏ ਸਨ। ਅਰੋੜਾ ਪਰਿਵਾਰ ਦੇ ਵੱਲੋਂ ਆਪਣੀ ਧੀ ਨੂੰ ਬਹੁਤ ਸਾਰੇ ਮਹਿੰਗੇ ਅਤੇ ਕੀਮਤੀ ਤੋਹਫ਼ੇ ਦਿੱਤੇ ਗਏ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਕੀਮਤੀ ਚਿੱਟੇ ਰੰਗ ਦੀ ਚਮਚਮਾਉਂਦੀ ਫੁੱਲਾਂ ਨਾਲ ਲੱਦੀ ਲਗਜ਼ਰੀ ਕਾਰ ਸੀ। ਡੋਲੀ ਵਿਦਾ ਕਰ ਕਰਨ ਵੇਲੇ ਮਾਹੌਲ ਕਾਫ਼ੀ ਗਮਗੀਨ ਹੋ ਗਿਆ ਸੀ। ਮਾਨਸੀ, ਉਸਦੇ ਮਾਤਾ-ਪਿਤਾ ਤੇ ਭਰਾ ਸਭ ਰੋ ਰਹੇ ਸਨ। ਮਾਨਸੀ ਨੂੰ ਮੇਰੇ ਨਾਲ ਹੀ ਕਾਰ ਦੀ ਮੂਹਰਲੀ ਸੀਟ 'ਤੇ ਬਿਠਾਇਆ ਗਿਆ। ਮੇਰੇ ਮਾਤਾ-ਪਿਤਾ ਕਾਰ ਦੀ ਪਿਛਲੀ ਸੀਟ 'ਤੇ ਬੈਠ ਗਏ। ਆ ਘੰਟੇ ਡੇਢ ਦਾ ਸਫ਼ਰ ਕਰਕੇ ਅਸੀਂ ਚਾਰੋਂ ਆਪਣੇ ਘਰ ਪਹੁੰਚ ਗਏ। ਸਾਡਾ ਘਰ ਰੰਗ-ਬਰੰਗੀਆਂ ਲਾਈਟਾਂ ਨਾਲ ਰੋਸ਼ਨ ਕਰ ਰਿਹਾ ਸੀ। ਕੁਝ ਸਮਾਂ ਅਸੀਂ ਮੇਰੇ ਮਾਤਾ-ਪਿਤਾ ਕੋਲ ਥੱਲੇ ਲੌਬੀ ਦੇ ਵਿੱਚ ਬੈਠੇ ਉਹਨਾਂ ਦੀਆਂ ਗੱਲਾਂ ਸੁਣਦੇ ਰਹੇ। ਆਖਿਰਕਾਰ ਮੇਰੀ ਮਾਂ ਉੱਠੀ ਤੇ ਕਹਿਣ ਲੱਗੀ, "ਤੁਸੀਂ ਥੱਕ ਗਏ ਹੋਵੋਗੇ, ਜਾਓ ਉੱਪਰ ਆਪਣੇ ਕਮਰੇ ਵਿੱਚ ਚਲੇ ਜਾਓ।" ਅਸੀਂ ਦੋਵੇਂ ਉੱਠੇ ਖੜ੍ਹੇ ਹੋਏ ਤੇ ਮਾਤਾ-ਪਿਤਾ ਦੇ ਗੋਡੇ ਹੱਥ ਲਾਏ ਉੱਪਰ ਆਪਣੇ ਕਮਰੇ ਵਿੱਚ ਚਲੇ ਗਏ। ਸਾਡਾ ਸੁਹਾਗਰਾਤ ਵਾਲਾ ਕਮਰਾ ਉਚੇਚੇ ਤੌਰ 'ਤੇ ਗੇਂਦੇ ਦੇ ਫੁੱਲਾਂ ਦੀਆਂ ਲੜੀਆਂ ਲਟਕਾ ਕੇ ਸਜਾਇਆ ਗਿਆ ਸੀ। ਬਿਸਤਰੇ 'ਤੇ ਚਮੇਲੀ ਅਤੇ ਗੁਲਾਬ ਦੇ ਫੁੱਲ ਖਿੱਲਰੇ ਹੋਏ ਸਨ। ਉਹ ਆਲੇ-ਦੁਆਲੇ ਨੂੰ ਵੇਖ ਰਹੀ ਸੀ ਤੇ ਆਉਣ ਵਾਲੇ ਸਮੇਂ ਬਾਰੇ ਸੋਚ ਕੇ ਸ਼ਾਇਦ ਕਾਫ਼ੀ ਨਰਵਸ ਵਿੱਚ ਸੀ। ਸੁਹਾਗਰਾਤ ਬਾਰੇ ਉਸਨੇ ਕਾਫ਼ੀ ਕੁਝ ਸੁਣ ਰੱਖਿਆ ਸੀ। ਮੈਂ ਬੈੱਡ 'ਤੇ ਬੈਠੀ ਮਾਨਸੀ ਕੋਲ ਬੈਠਦਿਆਂ ਹੀ ਉਸਦੇ ਮਹਿੰਦੀ ਲੱਗੇ ਗੋਰੇ-ਗੋਰੇ ਹੱਥ ਆਪਣੇ ਹੱਥ ਵਿੱਚ ਲਏ। ਮੇਰੇ ਪੁੱਛਣ 'ਤੇ ਉਸਨੇ ਦੱਸਿਆ ਕਿ ਉਸਦੀਆਂ ਸਹੇਲੀਆਂ ਨੇ ਉਸਨੂੰ ਦੱਸਿਆ ਸੀ ਕਿ ਪਹਿਲੀ ਰਾਤ ਬਹੁਤ ਦਰਦ ਹੁੰਦਾ ਹੈ, ਖੂਨ ਆਉਂਦਾ ਹੈ ਤੇ ਇਹ ਕੰਮ ਵਾਰ-ਵਾਰ ਹੁੰਦਾ ਹੈ। ਮਾਨਸੀ ਇੰਜ ਡਰੀ ਹੋਈ ਸੀ ਜਿਵੇਂ ਕੋਈ ਛੋਟਾ ਬੱਚਾ ਡਾਕਟਰ ਤੋਂ ਟੀਕਾ ਲਵਾਉਣ ਤੋਂ ਪਹਿਲਾਂ ਡਰਦਾ ਹੈ।
ਮੈਂ ਉਸਦੇ ਹੱਥਾਂ ਨੂੰ ਘੁੱਟਦਿਆਂ ਕਿਹਾ, "ਡਰ ਨਾ, ਅਜਿਹਾ ਕੁਝ ਨਹੀਂ ਹੋਵੇਗਾ। ਤੂੰ ਆਰਾਮ ਦੇ ਨਾਲ ਆਪਣੇ ਗਹਿਣੇ ਉਤਾਰ ਕੇ ਨਹਾ ਕੇ ਕੱਪੜੇ ਬਦਲ ਲੈ।" ਉਸਨੇ ਸ਼ੀਸ਼ੇ ਮੂਹਰੇ ਬੈਠ ਕੇ ਆਪਣੇ ਹੱਥਾਂ ਵਿੱਚ ਪਾਏ ਲਾਲ ਤੇ ਚਿੱਟੇ ਰੰਗ ਦੇ ਚੂੜੇ ਨੂੰ ਛੱਡ ਕੇ ਆਪਣੇ ਸਰੀਰ ਦੇ ਸਾਰੇ ਗਹਿਣੇ ਹੌਲੀ-ਹੌਲੀ ਉਤਾਰ ਦਿੱਤੇ। ਫਿਰ ਉਹ ਨਹਾਉਣ ਦੇ ਲਈ ਚਲੀ ਗਈ। ਬਾਥਰੂਮ ਦੇ ਵਿੱਚੋਂ ਬਾਹਰ ਨਿਕਲੀ ਤਾਂ ਉਸਨੇ ਗੁਲਾਬੀ ਰੰਗ ਦੀ ਜਾਲੀਦਾਰ ਨਾਈਟੀ ਪਾਈ ਹੋਈ ਸੀ। ਫਿਰ ਉਸਦੇ ਚਿਹਰੇ ਤੋਂ ਲੱਗ ਰਿਹਾ ਸੀ ਕਿ ਉਹ ਹਾਲੇ ਵੀ ਡਰੀ ਹੋਈ ਹੈ। ਮੈਂ ਉਸ ਵੱਲ ਨਿਹਾਰਦਾ ਕਿਹਾ, "ਤੂੰ ਬਹੁਤ ਸੋਹਣੀ ਐਂ।" ਮੇਰੇ ਮੂੰਹੋਂ ਆਪਣੀ ਤਾਰੀਫ਼ ਸੁਣ ਕੇ ਉਸਨੇ ਮੁਸਕਰਾ ਕੇ ਨੀਵੀਂ ਪਾ ਲਈ। ਮੈਂ ਬੈੱਡ ਤੋਂ ਉੱਠ ਕੇ ਖੜ੍ਹਾ ਹੋਇਆ ਤੇ ਬਾਹਾਂ ਖੋਲ੍ਹ ਕੇ ਉਸਨੂੰ ਆਪਣੇ ਆਗੋਸ਼ ਵਿੱਚ ਲੈ ਲਿਆ। ਮੈਂ ਉਸਨੂੰ ਪਿਆਰ ਦੇ ਨਾਲ ਬੈੱਡ 'ਤੇ ਬਿਠਾ ਕੇ ਉਸਦੇ ਨਾਲ ਲੱਗ ਕੇ ਬੈਠ ਗਿਆ। "ਕੀ ਬਹੁਤ ਦਰਦ ਹੋਏਗਾ? ਖੂਨ ਨਿਕਲੇਗਾ?" ਉਸਨੇ ਡਰਦੇ ਪੁੱਛਿਆ। "ਨਹੀਂ, ਪਹਿਲੀ ਵਾਰ ਥੋੜ੍ਹਾ ਜਿਹਾ ਦਰਦ ਹੋਏਗਾ, ਫਿਰ ਨਹੀਂ।" ਮੈਂ ਉਸਨੂੰ ਹੌਸਲਾ ਦਿੰਦਿਆਂ ਕਿਹਾ। "ਕੀ ਅਸੀਂ ਕੁਝ ਦਿਨ ਰੁਕ ਕੇ ਨਹੀਂ ਕਰ ਸਕਦੇ ਇਹ ਕੰਮ, ਪਲੀਜ਼? ਮੈਨੂੰ ਬਹੁਤ ਡਰ ਲੱਗ ਰਿਹਾ।" ਉਸਨੇ ਡਰਦਿਆਂ ਕਿਹਾ। "ਕੋਈ ਗੱਲ ਨਹੀਂ, ਤੂੰ ਰਿਲੈਕਸ ਹੋ ਕੇ ਆਰਾਮ ਕਰ। ਜਦੋਂ ਤੂੰ ਕਹੇਂਗੀ, ਆਪਾਂ ਉਸ ਦਿਨ ਹੀ ਆਪਣੀ ਸੁਹਾਗਰਾਤ ਮਨਾ ਲਵਾਂਗੇ।" ਇੰਨਾ ਆਖਦਿਆਂ ਹੀ ਬੈੱਡ ਤੋਂ ਖੜ੍ਹਾ ਹੋ ਕੇ ਕੱਪੜੇ ਬਦਲਣ ਲਈ ਵਾਸ਼ਰੂਮ ਵਿੱਚ ਚਲਾ ਗਿਆ। ਵਾਪਸ ਆ ਕੇ ਮੈਂ ਉਸਦੇ ਨਾਲ ਬੈੱਡ 'ਤੇ ਪੈ ਗਿਆ। ਉਸਦਾ ਚਿਹਰਾ ਆਪਣੇ ਦੋਨਾਂ ਹੱਥਾਂ ਵਿੱਚ ਲੈ ਕੇ ਉਸਦੇ ਬੁੱਲ੍ਹਾਂ 'ਤੇ ਆਪਣੇ ਬੁੱਲ੍ਹ ਰੱਖ ਦਿੱਤੇ। ਉਸਨੂੰ ਰਿਲੈਕਸ ਕਰਨ ਦੇ ਲਈ ਮੈਂ ਉਸਦੀ ਗਰਦਨ ਪਿੱਛੇ ਹੱਥ ਫੇਰਦਾ ਰਿਹਾ। ਮੈਂ ਉਸਦੇ ਮੂੰਹ ਆਪਣੀ ਜੀਭ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਮੂੰਹ ਨਾ ਖੋਲ੍ਹਿਆ। ਮੈਂ ਆਪਣੇ ਹੱਥ ਨਾਲ ਉਸਦੇ ਉੱਭਰਾਂ ਨੂੰ ਨਾਈਟੀ ਦੇ ਉੱਤੋਂ ਹੀ ਸਹਿਲਾਉਣ ਲੱਗਾ। ਉਸਦਾ ਸਰੀਰ ਆਕੜ ਗਿਆ। ਮੈਨੂੰ ਲੱਗ ਰਿਹਾ ਸੀ ਸ਼ਾਇਦ ਹੁਣ ਉਹ ਹੋਰ ਅੱਗੇ ਵਧਣ ਲਈ ਤਿਆਰ ਹੈ। ਮੈਂ ਉਸਦੀ ਨਾਈਟੀ ਦੀ ਤਣੀ ਖੋਲ੍ਹ ਦਿੱਤੀ। ਇੱਕਦਮ ਉਹ ਆਪਣੇ ਆਪ ਨੂੰ ਮੇਰੇ ਤੋਂ ਅਲੱਗ ਕਰਦਿਆਂ ਬੋਲੀ, "ਪਲੀਜ਼, ਇਸ ਤੋਂ ਅੱਗੇ ਨਹੀਂ। ਅੱਜ ਦੇ ਲਈ ਇੰਨਾ ਹੀ ਬਹੁਤ ਹੈ। ਗੁੱਡ ਨਾਈਟ, ਹੁਣ ਪਲੀਜ਼ ਸੌਂ ਜਾਓ।" ਇਹ ਕਹਿੰਦਿਆਂ ਉਸਨੇ ਆਪਣੇ ਆਲੇ-ਦੁਆਲੇ ਨੂੰ ਘੁੱਟ ਕੇ ਗਰਮ ਕੰਬਲ ਲਪੇਟ ਲਿਆ ਤੇ ਸੌਂ ਗਈ। ਕਾਮ ਨਾਲ ਭਰਿਆ ਮੈਂ ਬੈੱਡ ਦੇ ਦੂਜੇ ਪਾਸੇ ਕੰਬਲ ਲਪੇਟਿਆ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗਿਆ। ਮੇਰਾ ਇਹ ਸਬਰ ਆਪਣੀ ਪਤਨੀ ਦੇ ਸਰੀਰ ਤੋਂ ਪਹਿਲਾਂ ਉਸਦਾ ਦਿਲ ਤੇ ਵਿਸ਼ਵਾਸ ਜਿੱਤਣ ਦੇ ਲਈ ਸੀ। ਵਿਆਹ ਤੋਂ ਅਗਲੇ ਦਿਨ ਮੇਰਾ ਸਹੁਰਾ, ਸੱਸ, ਸਾਲੇ ਅਤੇ ਸਾਲੇਹਾਰ ਸਮੇਤ ਬੱਚੇ ਦੋ ਕਾਰਾਂ 'ਤੇ ਸਵਾਰ ਹੋ ਕੇ ਆਪਣੀ ਕੁੜੀ ਨੂੰ ਮਿਲਣ ਲਈ ਸਾਡੇ ਘਰ ਆਏ। ਮੇਰੇ ਮਾਤਾ-ਪਿਤਾ ਦੇ ਵੱਲੋਂ ਉਹਨਾਂ ਦੀ ਖੂਬ ਖਾਤਰਦਾਰੀ ਕੀਤੀ ਗਈ। ਵਿਆਹ ਤੋਂ ਬਾਅਦ ਤੀਜੀ ਰਾਤ ਤੱਕ ਵੀ ਮੈਂ ਆਪਣੀ ਸੁਹਾਗਰਾਤ ਨਹੀਂ ਮਨਾ ਸਕਿਆ। ਉਲੀਕੇ ਪ੍ਰੋਗਰਾਮ ਅਨੁਸਾਰ ਅਸੀਂ ਇੱਕ ਹਫ਼ਤੇ ਦੇ ਹਨੀਮੂਨ ਲਈ ਰਵਾਨਾ ਹੋ ਗਏ। ਮਨਸੂਰੀ ਵਿੱਚ ਪਹਾੜੀਆਂ ਦੇ ਉੱਪਰ ਸਥਿਤ ਇੱਕ ਹੋਟਲ ਵਿੱਚ ਸਾਡਾ ਕਮਰਾ ਬੁੱਕ ਸੀ। ਰਸਤੇ ਦੇ ਵਿੱਚ ਰੁਕਦੇ-ਰੁਕਦੇ ਅਸੀਂ ਸੂਰਜ ਛਿਪਣ ਤੋਂ ਪਹਿਲਾਂ ਆਪਣੀ ਕਾਰ ਰਾਹੀਂ ਮਨਸੂਰੀ ਦੇ ਖੂਬਸੂਰਤ ਹੋਟਲ ਵਿੱਚ ਪਹੁੰਚ ਗਏ। ਮੈਨੇਜਰ ਨੇ ਫੁੱਲਾਂ ਦਾ ਸਵਾਗਤ ਗੁਲਦਸਤਾ ਦਿੰਦਿਆਂ ਸਾਡਾ ਸਵਾਗਤ ਕੀਤਾ ਤੇ ਸਾਡੇ ਕਮਰੇ ਵਿੱਚ ਲੈ ਗਿਆ।
ਕਮਰਾ ਸੱਚ ਦੇ ਵਿੱਚ ਹੀ ਬਹੁਤ ਖੂਬਸੂਰਤ ਸੀ। ਜੇ ਤੁਹਾਨੂੰ ਕੋਈ ਤਕਲੀਫ਼ ਆਵੇ ਤਾਂ ਦੱਸਣਾ। ਠੀਕ ਹੈ। ਅੱਠ ਵਜੇ ਖਾਣਾ ਸ਼ੁਰੂ ਹੋ ਜਾਏਗਾ। ਬਾਰ ਰਾਤ ਬਾਰਾਂ ਵਜੇ ਤੱਕ ਖੁੱਲ੍ਹਾ ਰਹੇਗਾ। ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਫ਼ੋਨ ਕਰ ਦੇਣਾ। ਇਹ ਆਖ ਮੈਨੇਜਰ ਦੋ ਵਾਰ ਝੁਕਿਆ ਤੇ ਬਾਹਰ ਚਲਾ ਗਿਆ। ਮੈਂ ਮਨਸੂਰੀ ਨੂੰ ਆਪਣੀਆਂ ਬਾਹਾਂ ਦੇ ਵਿੱਚ ਭਰ ਲਿਆ ਮਾਨਸੀ ਨੂੰ ਤੇ ਉਸਦੇ ਬੁੱਲ੍ਹਾਂ 'ਤੇ ਜ਼ੋਰਦਾਰ ਚੁੰਮਣ ਜਿਹੜਾ ਸ਼ੁਰੂ ਕਰ ਦਿੱਤਾ। ਅਚਾਨਕ ਮੇਰੇ ਵੱਲੋਂ ਇਸ ਤਰ੍ਹਾਂ ਕਰਨ ਦੇ ਨਾਲ ਉਹ ਹੈਰਾਨ ਹੋ ਗਈ। ਮੇਰੀਆਂ ਅੱਖਾਂ ਵਿੱਚ ਵੇਖਦਿਆਂ ਬੋਲੀ, ਤੁਸੀਂ ਬਹੁਤ ਸ਼ਰਾਰਤੀ ਹੋ। ਉਹ ਤਾਂ ਮੈਂ ਹੀ ਹਾਂ। ਇਹ ਆਖ ਮੈਂ ਵਾਸ਼ਰੂਮ ਵਿੱਚ ਚਲਾ ਗਿਆ। ਫਰੈਸ਼ ਹੋਣ ਦੇ ਬਾਅਦ ਅਸੀਂ ਮਨਸੂਰੀ ਦੇ ਬਾਜ਼ਾਰ ਵੇਖਣ ਲਈ ਬਾਹਰ ਵੱਲ ਚਲੇ ਪਏ। ਹਨੇਰਾ ਹੋਣ ਤੱਕ ਅਸੀਂ ਬਾਹਰ ਘੁੰਮਦੇ ਰਹੇ। ਮਾਨਸੀ ਨੂੰ ਪੀਣ ਬਾਰੇ ਪੁੱਛਣ 'ਤੇ ਉਸਨੇ ਸਖ਼ਤੀ ਨਾਲ ਮਨ੍ਹਾ ਕਰ ਦਿੱਤਾ, ਮੈਂ ਸ਼ਰਾਬ ਨਹੀਂ ਪੀਂਦੀ। ਮੈਂ ਵੇਟਰ ਨੂੰ ਉਸਦੇ ਲਈ ਕੈਪਰੀ ਤੇ ਆਪਣੇ ਲਈ ਵਿਸਕੀ ਲਿਆਉਣ ਲਈ ਕਿਹਾ। ਕੈਪਰੀ ਵਿੱਚ ਸੋਡਾ ਪਾ ਮੈਂ ਉਸਨੂੰ ਪੀਣ ਲਈ ਕਿਹਾ। ਘੁੱਟ ਭਰਦਿਆਂ ਬੋਲੀ, ਇਹ ਤਾਂ ਸ਼ਰਬਤ ਵਗੈਰਾ ਹੈ, ਪਰ ਇਸ ਨਾਲ ਮੈਨੂੰ ਨਸ਼ਾ ਤਾਂ ਨਹੀਂ ਹੋ ਜਾਵੇਗਾ? ਨਹੀਂ, ਬਿਲਕੁਲ ਨਹੀਂ। ਇਹ ਸੁਣ ਉਹ ਮੇਰੇ ਨਾਲ ਪੀਣ ਵਿੱਚ ਮੇਰਾ ਸਾਥ ਦੇਣ ਲੱਗੀ। ਤਿੰਨ ਪੈੱਗ ਲਾਉਣ ਦੇ ਬਾਅਦ ਅਸੀਂ ਦੋਨੇ ਨਸ਼ੇ ਦੇ ਵਿੱਚ ਲੋਰ ਹੋ ਗਏ ਸੀ। ਬਾਰ ਰੂਮ ਦੇ ਤੋਂ ਖਾਣੇ ਵਾਲੇ ਕਮਰੇ ਤੱਕ ਜਾਂਦਿਆਂ ਮਾਨਸੀ ਲੜਖੜਾਉਂਦੀ ਹੋਈ ਵਾਰ-ਵਾਰ ਮੇਰੇ ਨਾਲ ਲਿਪਟ ਰਹੀ ਸੀ। ਮੈਂ ਆਪਣੇ ਵੱਲ ਖਿੱਚਦਿਆਂ ਉਸਦੇ ਚਿਹਰੇ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਉਸਦੇ ਬੁੱਲ੍ਹਾਂ ਨੂੰ ਚੁੰਮਣ ਲੱਗਾ। ਮਾਨਸੀ ਨੇ ਆਪਣਾ ਮੂੰਹ ਖੋਲ੍ਹ ਤਾਂ ਜੋ ਮੈਂ ਪੂਰਾ ਮਜ਼ਾ ਲੈ ਸਕਾਂ। ਹੁਣ ਉਹ ਆਪਣਾ ਮੂੰਹ ਖੋਲ੍ਹਦਿਆਂ ਭਰਵੇਂ ਤਰੀਕੇ ਨਾਲ ਮੇਰਾ ਚੁੰਮਣ ਦਾ ਜਵਾਬ ਦੇ ਰਹੀ ਸੀ। ਆਪਣੇ ਆਸੇ-ਪਾਸ ਦੀ ਆਵਾਜ਼ ਸੁਣ ਅਸੀਂ ਡਿਨਰ ਲਈ ਤੁਰ ਪਏ। ਮੈਨੂੰ ਪੂਰਾ ਯਕੀਨ ਸੀ ਕਿ ਮਾਨਸੀ ਅੱਜ ਸੰਭੋਗ ਲਈ ਪੂਰੀ ਤਿਆਰ ਹੈ, ਉਹ ਮਨ੍ਹਾ ਨਹੀਂ ਕਰੇਗੀ। ਡਿਨਰ ਵਿੱਚ ਹਲਕਾ ਜਿਹਾ ਖਾਣਾ ਲੈ ਕੇ ਅਸੀਂ ਆਪਣੇ ਕਮਰੇ ਵਿੱਚ ਚਲੇ ਗਏ। ਥੋੜ੍ਹੀ ਦੇਰ ਟੀਵੀ ਦੇਖਣ ਦੇ ਬਾਅਦ ਮਾਨਸੀ ਉੱਠ ਖੜ੍ਹੀ, ਮੈਂ ਨਹਾਉਣ ਚੱਲੀ ਹਾਂ, ਮੇਰੇ ਤੋਂ ਬਾਅਦ ਤੁਸੀਂ ਵੀ ਨਹਾ ਲੈਣਾ। ਅੱਖਾਂ ਵਿੱਚ ਸ਼ਰਾਰਤ ਲਈ ਉਹ ਮੁਸਕਰਾਉਂਦੀ ਹੋਈ ਬਾਥਰੂਮ ਵਿੱਚ ਚਲੀ ਗਈ। ਵਾਪਸ ਆਈ ਤਾਂ ਉਸਨੇ ਲਾਲ ਰੰਗ ਦਾ ਗਾਊਨ ਪਾਇਆ ਹੋਇਆ ਸੀ, ਜਿਸ ਦੇ ਵਿੱਚ ਉਹ ਬੇਹੱਦ ਹੀ ਖੂਬਸੂਰਤ ਵਿਖਾਈ ਦੇ ਰਹੀ ਸੀ। ਮੈਂ ਵੀ ਨਹਾਤਾ ਤੇ ਨਾਈਟ ਸੂਟ ਪਾ ਲਿਆ। ਉਸਨੇ ਆਪਣੇ ਨਾਲ ਬੈੱਡ 'ਤੇ ਪੈਣ ਲਈ ਜਗ੍ਹਾ ਬਣਾ ਦਿੱਤੀ। ਉਹ ਮੇਰੀ ਬਾਂਹ 'ਤੇ ਸਿਰ ਰੱਖ ਲੇਟ ਗਈ। ਕੁਝ ਦੇਰ ਅਸੀਂ ਇੱਧਰ-ਉੱਧਰ ਦੀਆਂ ਗੱਲਾਂ ਕਰਦੇ ਰਹੇ। ਬਾਹਰ ਮੀਂਹ ਪੈਣ ਲੱਗਾ ਸੀ। ਅਚਾਨਕ ਬਿਜਲੀ ਦੀ ਚਮਕ ਤੇ ਬੱਦਲਾਂ ਦੀ ਗਰਜਨ ਸੁਣ ਮਾਨਸੀ ਮੇਰੇ ਨਾਲ ਚਿੰਬੜ ਗਈ। ਮੈਂ ਉਸਨੂੰ ਆਪਣੇ ਨਾਲ ਘੁੱਟ ਲਿਆ।
ਅਸੀਂ ਇੱਕ ਦੂਜੇ ਨੂੰ ਚੁੰਮਣਾ ਸ਼ੁਰੂ ਕੀਤਾ। ਮੇਰਾ ਚੁੰਮਣ ਦਾ ਪੂਰਾ ਹੁੰਗਾਰਾ ਦਿੰਦਿਆਂ ਉਸਨੇ ਮੇਰੇ ਹੱਥ ਫੜ ਕੇ ਆਪਣੀ ਛਾਤੀ 'ਤੇ ਰੱਖ ਦਿੱਤਾ। ਮਾਨਸੀ ਦਾ ਰੂਪ ਵੇਖਣ ਲਈ ਮੈਂ ਟੇਬਲ ਲੈਂਪ ਦਾ ਸਵਿੱਚ ਔਨ ਕਰ ਦਿੱਤਾ। ਉਹ ਬੋਲੀ, "ਪਲੀਜ਼ ਲਾਈਟ ਆਫ ਕਰ ਦਿਓ, ਮੈਨੂੰ ਸ਼ਰਮ ਆ ਰਹੀ ਹੈ।" ਪਰ ਉਸਨੂੰ ਅਣਸੁਣਿਆ ਕਰ ਮੈਂ ਉਸਦਾ ਗਾਊਨ ਉਤਾਰਨ ਲੱਗਾ। ਉਹ ਸੰਕੋਚ ਦੇ ਵਿੱਚ ਇਕੱਠੀ ਹੋਈ ਜਾ ਰਹੀ ਸੀ। ਲੈਂਪ ਦੀ ਮੱਧਮ ਰੋਸ਼ਨੀ ਵਿੱਚ ਉਸਦੀਆਂ ਗੋਲ-ਗੋਲ ਛਾਤੀਆਂ ਬਹੁਤ ਆਕਰਸ਼ਕ ਲੱਗ ਰਹੀਆਂ ਸਨ। ਮੈਂ ਉੱਪਰ ਤੋਂ ਹੇਠਾਂ ਤੱਕ ਉਸਨੂੰ ਚੰਗੀ ਤਰ੍ਹਾਂ ਨਿਹਾਰਿਆ। ਮਾਨਸੀ ਦਾ ਸਰੀਰ ਮੇਰੀ ਕਲਪਨਾ ਤੋਂ ਵੀ ਵੱਧ ਸੋਹਣਾ ਸੀ। ਮੈਂ ਉਸਦੇ ਸਰੀਰ ਦੇ ਹਰ ਹਿੱਸੇ ਨੂੰ ਵਾਰੀ-ਵਾਰੀ ਨਾਲ ਪਿਆਰ ਕੀਤਾ। ਉਸਦੀਆਂ ਖੂਬਸੂਰਤ ਛਾਤੀਆਂ ਵਾਰੀ-ਵਾਰੀ ਨਾਲ ਮੂੰਹ ਦੇ ਵਿੱਚ ਲੈਣ ਨਾਲ ਉਹ ਪੂਰੀ ਤਰ੍ਹਾਂ ਉਤੇਜਿਤ ਹੋ ਗਈ ਸੀ। ਮੈਂ ਆਪਣਾ ਟਰਾਊਜ਼ਰ ਉਤਾਰਿਆ ਤੇ ਉਸਦਾ ਹੱਥ ਫੜ ਕੇ ਆਪਣੇ ਤਣੇ ਹੋਏ ਅੰਗ 'ਤੇ ਰੱਖ ਦਿੱਤਾ। ਮੈਂ ਉਸ ਨੂੰ ਦਰਦ ਨਹੀਂ ਦੇਣਾ ਚਾਹੁੰਦਾ ਸੀ। ਇਸ ਦੇ ਲਈ ਕਾਹਲ ਨਾ ਕਰਦਿਆਂ ਮੈਂ ਹੌਲੀ-ਹੌਲੀ ਆਪਣਾ ਕੰਮ ਸ਼ੁਰੂ ਕੀਤਾ। ਪਰ ਉਹ ਦਰਦ ਦੇ ਮਾਰੇ ਕੁਰਲਾ ਉੱਠੀ ਤੇ ਫੜਫੜਾ ਕੇ ਬਿਸਤਰੇ 'ਤੇ ਹੱਥ ਮਾਰਨ ਲੱਗੀ। ਆਪਣੀਆਂ ਅੱਖਾਂ ਬੰਦ ਕਰ ਉਹ ਬੋਲ ਰਹੀ ਸੀ, "ਤੁਸੀਂ ਕਿਹੋ ਜਿਹੇ ਹੋ? ਪਲੀਜ਼ ਪਾਸੇ ਹੋ ਜਾਓ ਮੇਰੇ ਤੋਂ।" ਉਹ ਕੁਰਲਾਉਣ ਲੱਗੀ। ਮੈਂ ਮਹਿਸੂਸ ਕੀਤਾ ਕਿ ਸਿਖਰ ਦਾ ਸਮਾਂ ਆ ਗਿਆ ਹੈ। ਉਸਦੇ ਹੱਥ ਪੈਰ ਮੁੜਨ ਲੱਗੇ ਤਾਂ ਉਸਦਾ ਸਰੀਰ ਆਕੜ ਗਿਆ ਤੇ ਫਿਰ ਇੱਕਦਮ ਹੀ ਉਹ ਮੁਰਦੇ ਵਾਂਗ ਢੇਰ-ਢੇਰੀ ਹੋ ਗਈ। ਮੈਂ ਉਸਦੇ ਬੁੱਲ੍ਹਾਂ 'ਤੇ ਇੱਕ ਭਰਵਾਂ ਚੁੰਮਾ ਲਿਆ। ਕੁਝ ਦੇਰ ਅਸੀਂ ਇਸੇ ਤਰ੍ਹਾਂ ਲੇਟੇ ਰਹੇ। ਮੈਂ ਲਾਈਟ ਜਗਾਈ ਤਾਂ ਵੇਖਿਆ ਬੈੱਡ ਦੀ ਚਿੱਟੀ ਚਾਦਰ 'ਤੇ ਖੂਨ ਦੇ ਧੱਬੇ ਸਨ। ਮਾਨਸੀ ਬੋਲੀ, "ਸਵੇਰੇ ਹੋਟਲ ਵਾਲੇ ਕੀ ਸੋਚਣਗੇ?" ਮੈਂ ਹੱਸ ਕੇ ਕਿਹਾ, "ਉਹਨਾਂ ਲਈ ਇਹ ਦੇਖਣਾ ਨਿੱਤ ਦਾ ਕੰਮ ਹੈ। ਬਹੁਤੀਆਂ ਲਾੜੀਆਂ ਦਾ ਕੁਆਰਾਪਣ ਹੋਟਲਾਂ ਦੇ ਵਿੱਚ ਹੀ ਖ਼ਤਮ ਹੋਣਾ।" ਅਸੀਂ ਦੋਨਾਂ ਨੇ ਉੱਠ ਕੇ ਆਪਣੇ ਸਰੀਰ ਸਾਫ਼ ਕੀਤਾ ਤੇ ਵਾਪਸ ਬਿਸਤਰੇ ਵਿੱਚ ਜਾ ਗੂੜ੍ਹੀ ਨੀਂਦ ਸੌਂ ਗਏ। ਹੁਣ ਸਾਡਾ ਵਿਆਹ ਮੁਕੰਮਲ ਹੋ ਗਿਆ ਸੀ ਤੇ ਅਸੀਂ ਸਹੀ ਤਰੀਕੇ ਨਾਲ ਸ਼ਾਦੀਸ਼ੁਦਾ ਹੋ ਗਏ ਸਾਂ। ਸਵੇਰੇ ਉੱਠ ਕੇ ਉਸਨੇ ਆਪਣੇ ਗੁਪਤ ਅੰਗ ਵਿੱਚ ਦਰਦ ਹੋਣ ਦੀ ਸ਼ਿਕਾਇਤ ਕੀਤੀ। ਮੈਂ ਉਸਨੂੰ ਉੱਥੇ ਵੈਸਲੀਨ ਲਗਾਉਣ ਲਈ ਕਿਹਾ। ਦੁਪਹਿਰ ਤੱਕ ਉਸਦਾ ਦਰਦ ਚਲਾ ਗਿਆ ਤੇ ਹੁਣ ਉਹ ਰਾਤ ਵਾਲਾ ਮਜ਼ਾ ਫਿਰ ਤੋਂ ਲੈਣ ਲਈ ਤਿਆਰ ਸੀ। ਤੀਜੇ ਦਿਨ ਮਾਨਸੀ ਸਵੇਰੇ, ਦੁਪਹਿਰੇ ਤੇ ਰਾਤ ਨੂੰ ਸੰਭੋਗ ਕਰਨ ਦੀ ਇੱਛਾ ਰੱਖਣ ਲੱਗੀ ਸੀ। ਹਨੀਮੂਨ ਦੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਦੋਨਾਂ ਨੇ ਹਰ ਤਰ੍ਹਾਂ ਨਾਲ ਸਹਿਵਾਸ ਦਾ ਭਰਪੂਰ ਆਨੰਦ ਲਿਆ। ਮੈਂ ਮਹਿਸੂਸ ਕੀਤਾ ਕਿ ਔਰਤ ਤੇ ਮਰਦ ਦੇ ਸਹਿਵਾਸ ਤੋਂ ਵੱਧ ਆਨੰਦਮਈ ਸੰਸਾਰ ਦਾ ਹੋਰ ਕੋਈ ਆਨੰਦ ਨਹੀਂ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਆਪਣੀ ਕਹਾਣੀ। ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।